ਇਸ ਵੇਲੇ ਦੀ ਹੋਰ ਵੱਡੀ ਖਬਰ ਇੱਕ ਜਿਹੜੀ ਸਾਹਮਣੇ ਆਈ ਹੈ ਕਿ ਅਖੌਤੀ ਸਮਾਜ ਸੇਵੀ SUKHDEV CHOUDARY, ਜਿਸ ਦੇ ਖਿਲਾਫ ਢਕੋਲੀ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕੀਤਾ ਗਿਆ ਸੀ ਐਕਸਟੋਰਸ਼ਨ ਮਨੀ ਦਾ, ਉਸ ਦੇ ਜਿਹੜੇ ਐਫ ਆਈ ਆਰ ਦੇ ਵਿੱਚ ਸਤਾਈ ਚੁਰੰਜਾ ਉਨਾਹਠ ਦੀ ਧਾਰਾ ਵੀ ਜਿਹੜੀ ਹੈਗੀ ਹੈ ਐਡ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਸਤਾਈ ਚੁਰੰਜਾ ਉਨਾਹਠ ਅਸਲੇ ਦੀ ਧਾਰਾ ਹੈਗੀ ਹੈ, ਨਜਾਇਜ਼ ਅਸਲੇ ਦੀ ਧਾਰਾ ਹੈਗੀ ਹੈ, ਉਹ ਵੀ SUKHDEV CHOUDARY ਦੇ ਖਿਲਾਫ ਜਿਹੜੀ ਐਡ ਕਰ ਦਿੱਤੀ ਗਈ ਹੈਗੀ ਹੈ। ਇੱਥੇ ਦੱਸ ਦਈਏ ਕਿ SUKHDEV CHOUDARY ਜਿਹੜਾ ਅਖੌਤੀ ਸਮਾਜ ਸੇਵੀ, ਜਿਹੜਾ ਆਪਣੇ ਆਪ ਨੂੰ ਅਖੌਤੀ ਸਮਾਜ ਸੇਵੀ ਦੱਸਦਾ ਸੀਗਾ, ਉਸ ਨੂੰ ਜਿਹੜਾ ਢਕੋਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਔਰ ਉਸ ਦੇ ਖਿਲਾਫ ਜਿਹੜੀ ਅਸਲੀ ਧਾਰਾ ਵੀ ਐਕਟ ਜਿਹੜਾ ਹੈਗਾ ਪੱਚੀ ਚੁਰੰਜਾ ਉਨਾਹਠ ਆਰਮ ਐਕਟ ਵੀ ਜਿਹੜਾ ਐਡ ਹੋ ਚੁੱਕਾ ਹੈਗਾ। ਔਰ ਬਹੁਤ ਹੀ ਜਲਦ ਜਿਹੜੀ ਹੈਗੀ ਆ, ਆਪਾਂ ਬ੍ਰੇਕਿੰਗ ਨਿਊਜ਼ ਤੁਹਾਨੂੰ ਦੱਸ ਰਹੇ ਹਾਂ ਕਿ ਬਹੁਤ ਹੀ ਵੱਡੀ ਬ੍ਰੇਕਿੰਗ ਨਿਊਜ਼ ਇਸ ਵੇਲੇ ਦੀ ਹੈਗੀ ਆ ਕਿ ਅਖੌਤੀ ਸਮਾਜ ਸੇਵੀ ਜਿਹੜਾ ਜ਼ੀਰਕਪੁਰ ਦਾ ਅਖੌਤੀ ਸਮਾਜ ਸੇਵੀ SUKHDEV CHOUDARY ਇਸ ਟਾਈਮ ਢਕੋਲੀ ਪੁਲਿਸ ਦੀ ਵਿੱਚ ਉਹਨੂੰ ਜਿਹੜਾ ਅਰੈਸਟ ਕਰ ਲਿਆ ਗਿਆ ਹੈਗਾ। ਇਸ ਵੇਲੇ ਜਿਹੜੀ ਸਭ ਤੋਂ ਵੱਡੀ ਖਬਰ ਢਕੋਲੀ ਥਾਣੇ ਸਾਹਮਣੇ ਆ ਰਹੀ ਹੈ ਕਿ ਅਖੌਤੀ ਸਮਾਜ ਸੇਵੀ SUKHDEV CHOUDARY, ਅਖੌਤੀ ਸਮਾਜ ਸੇਵੀ SUKHDEV CHOUDARY ਨੂੰ ਜਿਹੜਾ ਹੈਗਾ ਢਕੋਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਐਕਸਟੋਰਸ਼ਨ ਮਨੀ ਦੇ ਮਾਮਲੇ ਦੇ ਵਿੱਚ। ਆਪਾਂ ਦੇਖ ਸਕਦੇ ਕਿ ਤਸਵੀਰਾਂ ਜਿਹੜੀਆਂ ਤੁਹਾਨੂੰ ਹੈਗੀਆਂ ਢਕੋਲੀ ਤੋਂ ਦਿਖਾ ਰਹੇ ਹਾਂ, ਜਿੱਥੇ ਅਖੌਤੀ ਸਮਾਜ ਸੇਵੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਵੱਡੀ ਖਬਰ ਇਸ ਵੇਲੇ ਦੀ ਢਕੋਲੀ ਤੋਂ ਸਾਹਮਣੇ ਆ ਰਹੀ ਹੈ। ਅਖੌਤੀ ਸਮਾਜ ਸੇਵੀ SUKHDEV CHOUDARY ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਐਕਸਟੋਰਸ਼ਨ ਮਨੀ ਦੇ ਮਾਮਲੇ 'ਚ, ਬਿਲਡਰਾਂ ਤੋਂ ਜਿਹੜੀ ਐਕਸਟੋਰਸ਼ਨ। ਇੱਕ SUKHDEV CHOUDARY ਦੀ ਅਰੈਸਟ ਪਾਈ ਗਈ ਹੈ, ਕੀ ਮੈਟਰ ਸੀ ਔਰ ਕੀ ਕਾਰਨ ਹੋਏ ਸੀ ਉਹਦੀ ਅਰੈਸਟ ਪਾਈ ਗਈ ਹੈ?
ਇਹਦੇ ਖਿਲਾਫ ਇੱਕ ਨੰਬਰ ਮੁਕੱਦਮਾ ਦਰਜ ਹੋਇਆ ਹੈ ਫਿਰੌਤੀ ਮੰਗਣ ਦਾ ਤਿੰਨ ਸੌ ਚੁਰਾਸੀ ਆਈ ਪੀ ਸੀ ਦੇ ਅਧੀਨ। ਇਹ ਇੱਕ ਬਿਲਡਰ ਤੋਂ ਪੰਜਾਹ ਹਜ਼ਾਰ ਰੁਪਇਆ ਫਿਰੌਤੀ ਲੈ ਗਿਆ ਸੀ, ਸੱਤ ਲੱਖ ਰੁਪਏ ਦੀ ਹੋਰ ਡਿਮਾਂਡ ਕਰਦਾ ਸੀ।
ਅੱਛਾ ਜੀ।
ਯਾਨੀ ਬਾਅਦ ਪੜਤਾਲ ਮੁਕੱਦਮਾ ਦਰਜ ਹੋਣ ਤੋਂ ਬਾਅਦ ਅੱਜ ਇਹਨੂੰ ਗ੍ਰਿਫਤਾਰ ਕੀਤਾ ਗਿਆ। ਇਹਦੇ ਨਾਲ ਇੱਕ ਇਹਦਾ ਗਨਮੈਨ ਸੀਗਾ, ਇੱਕ ਡਰਾਈਵਰ ਸੀ, ਦੋ ਇਹਨਾਂ ਕੋਲੋਂ ਵੈਪਨ ਮਿਲੇ ਨੇ ਤੇ ਉਹਦੇ ਇੱਕ ਗੱਡੀ ਸਮੇਤ ਇਹ ਗ੍ਰਿਫਤਾਰ ਕੀਤੇ ਨੇ ਇਹਦੇ ਦਫ਼ਤਰ ਤੋਂ, ਟਰਾਈ ਸਿਟੀ ਦਫ਼ਤਰ ਪੀਰ ਮਸ਼ੱਲੇ ਤੋਂ। ਇਹਨੇ ਇੱਕ ਆਪਣਾ ਦਫ਼ਤਰ,
ਇਹ ਇਹ ਪਤਾ ਲੱਗਾ ਕਿ ਕੋਈ ਜਦੋਂ ਤੁਸੀਂ ਅਰੈਸਟ ਕਰਨ ਗਏ ਕੋਈ ਇਹਦੇ ਗਨਮੈਨ ਨੇ ਉਹਦੇ ਡਰਾਈਵਰ ਨੇ ਕੋਈ ਬਦਤਮੀਜ਼ੀ ਕੀਤੀ ਜੀ?
ਇਹਦੇ ਗਨਮੈਨ ਨੇ ਥੋੜ੍ਹਾ ਬਹੁਤਾ ਕੋਸ਼ਿਸ਼ ਕੀਤੀ ਸੀ ਗ੍ਰਿਫਤਾਰੀ ਨੂੰ ਰੋਕਣ ਲਈ, ਪਰ ਕੋਈ ਇੰਨਾ ਜ਼ਿਆਦਾ ਨਹੀਂ, ਮੌਕੇ 'ਤੇ ਹੀ ਗ੍ਰਿਫਤਾਰ ਕਰ ਲਿਆ ਸੀ।
ਅੱਛਾ ਜੀ, ਤੇ ਇਹਨਾਂ ਨੂੰ ਪੇਸ਼ ਕਰ ਦਿੱਤਾ ਗਿਆ, ਕੀ ਕਰਨਾ ਜੀ?
ਇਹਨਾਂ ਨੂੰ ਮਾਨਯੋਗ ਅਦਾਲਤ 'ਚ ਕੱਲ੍ਹ ਡੇਰਾਬੱਸੀ ਵਿਖੇ ਪੇਸ਼ ਕਰਕੇ ਨਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਜਾਊਗਾ।
ਕਿਹੜੀ ਕਿਹੜੀ ਧਾਰਾ ਲੱਗੀ ਇਹਨਾਂ ਖਿਲਾਫ?
ਇਹਨਾਂ ਤੇ ਤਿੰਨ ਸੌ ਚੁਰਾਸੀ, ਪੰਜ ਸੌ ਛੇ ਤੇ ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ, ਸਤਾਈ ਤਰੰਜਾ ਨਾਲ ਆਰਮਜ਼ ਐਕਟ ਦੀ ਵੀ ਧਾਰਾ ਲੱਗੀ।
ਆਰਮ ਐਕਟ ਦੀ ਵੀ ਲੱਗੀ ਹੋਈ ਤੇ ਅਸਲਾ ਬਰਾਮਦ ਵੀ ਹੋਇਆ ਜੀ ਕੁਛ?
ਦੋ ਅਸਲੇ ਬੰਬ ਮਿਲੇ ਨੇ ਇਹਨਾਂ ਕੋਲ, ਇੱਕ ਪਿਸਟਲ ਹੈ, ਇੱਕ ਬਾਰਾਂ ਬੋਰ ਕਰ
ਤੇ ਲਾਇਸੈਂਸੀ ਸੀ ਕਿ ਨਾਨ ਲਾਇਸੈਂਸੀ ਸੀਗੀ?
ਲਾਇਸੈਂਸੀ ਨੇ ਅਸਲੇ।
ਅੱਛਾ ਜੀ, ਤੇ ਇਹਦੇ 'ਚ ਪਤਾ ਲੱਗਾ ਕਿ ਉਹ ਪੱਤਰਕਾਰ ਵੀ ਸੁਭਾਸ਼ ਸੈਣੀ ਦਾ ਨਾਮ ਵੀ ਵਿੱਚ ਆ ਰਿਹਾ, ਕੀ ਉਹ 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 ਵੀ ਇਨਵੋਲਵਮੈਂਟ ਹੈਗੀ?
ਇਹਦੇ 'ਚ ਛੇ ਸੱਤ ਬੰਦੇ ਨੇ ਜਿਹੜੇ ਨਾਮਲੂਮ ਨੇ, ਉਹਨਾਂ ਦੀ ਹਾਲੇ ਗ੍ਰਿਫਤਾਰੀ ਬਾਕੀ ਹੈ, ਹਾਲੇ ਪੜਤਾਲ ਚੱਲ ਰਹੀ ਹੈ, ਬਾਅਦ ਇਨਵੈਸਟੀਗੇਸ਼ਨ ਪਤਾ ਲੱਗੂਗਾ ਕੌਣ ਕੌਣ।
ਠੀਕ ਹੈ ਜੀ।
ਖਬਰ ਜਿਹੜੀ ਬ੍ਰੇਕਿੰਗ ਨਿਊਜ਼ ਤੁਹਾਨੂੰ ਦੱਸ ਰਹੇ ਆ, ਅਖੌਤੀ ਸਮਾਜ ਸੇਵੀ SUKHDEV CHOUDARY ਨੂੰ ਢਕੋਲੀ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਬਹੁਤ ਤਕੜਾ ਮਾਮਲਾ, ਇੱਕ ਬਹੁਤ ਵੱਡੀ ਕਾਰਵਾਈ ਢਕੋਲੀ ਪੁਲਿਸ ਵੱਲੋਂ ਕੀਤੀ ਗਈ। ਦੱਸਦੀ ਹੈ ਕਿ ਢਕੋਲੀ ਪੁਲਿਸ ਦੇ ਬਾਹਰ ਆਪਾਂ ਖੜੇ ਆ, ਥਾਣੇ ਦੇ ਬਾਹਰ ਖੜੇ ਆ। ਅਖੌਤੀ ਸਮਾਜ ਸੇਵੀ SUKHDEV CHOUDARY ਨੂੰ ਜਿਹੜਾ ਐਕਸਟੋਰਸ਼ਨ ਮਨੀ ਫਰੌਤੀ ਮੰਗਣ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇੱਕ ਬਿਲਡਰ ਪੀਰ ਮਛੱਲਾ ਦਾ ਜੀਐਨਜੀ ਬਿਲਡਰ ਨੀਰਜ ਗੁਪਤਾ, ਉਹਦੇ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ ਸੀਗੀ ਕਿ ਉਸ ਵੱਲੋਂ ਜਿਹੜੀ SUKHDEV CHOUDARY ਵੱਲੋਂ ਉਸ ਦੇ ਐਕਸਟੋਰਸ਼ਨ ਮਨੀ ਮੰਗੀ ਜਾ ਰਹੀ ਹੈ, ਉਸ ਦੇ ਖਿਲਾਫ ਜਿਹੜੀ ਕਾਰਵਾਈ ਕਰਨ ਦੀ ਗੱਲ ਕੀਤੀ ਜਾ ਰਹੀ, ਜੇ ਪੈਸੇ ਨਾ ਦਿੱਤੇ ਗਏ ਤਾਂ ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਸਕਦੀ ਹੈ। ਉਸ ਵੱਲੋਂ ਸ਼ਿਕਾਇਤ ਦਿੱਤੇ ਜਾਣ ਤੋਂ ਉਪਰੰਤ ਜਿਹੜਾ ਹੈਗਾ ਐਸਐਸਪੀ ਮੋਹਾਲੀ ਨੂੰ ਸ਼ਿਕਾਇਤ ਕੀਤੀ ਗਈ ਸੀ ਔਰ ਉਸ ਉਪਰੰਤ ਜਿਹੜੀ ਵੱਡੀ ਕਾਰਵਾਈ ਕਰਦੇ ਹੋਏ ਅੱਜ ਢਕੋਲੀ ਪੁਲਿਸ ਵੱਲੋਂ ਉਸ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਿੰਨ ਸੌ ਛੇ, ਤਿੰਨ ਸੌ ਚੁਰਾਸੀ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਦੇ ਤਹਿਤ ਮਾਮਲਾ ਦਰਜ ਹੋਇਆ। ਬਹੁਤ ਵੱਡੀ ਕਾਰਵਾਈ ਹੋਈ ਹੈ। ਦੱਸਦੀ ਕਿ ਇਸ ਟਾਈਮ SUKHDEV CHOUDARY ਜਿਹੜਾ ਅਖੌਤੀ ਸਮਾਜ ਸੇਵੀ ਹੈਗਾ, ਉਹ ਇਸ ਟਾਈਮ ਢਕੋਲੀ ਪੁਲਿਸ ਦੀ ਅਰੈਸਟ ਦੇ ਵਿੱਚ ਹੈਗਾ। ਉਸ ਦੇ ਇਹ ਜਿਹੜੀ ਆਪਾਂ ਕਾਰ ਦਿਖਾ ਰਹੇ ਹੈਗੇ, ਅਖੌਤੀ ਸਮਾਜ ਸੇਵੀ ਦੀ ਕਾਰ ਹੈਗੀ C H zero one B C eight three four zero। ਇਸ ਕਾਰ ਸੰਬੰਧੀ ਵੀ ਆਪਾਂ ਦੱਸ ਦਈਏ ਕਿ ਇਸ ਕਾਰ ਦੀ ਵੀ ਸ਼ਿਕਾਇਤ ਜਿਹੜੀ ਹੈਗੀ ਆ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਕੋਲ ਪਈ ਹੋਈ ਹੈਗੀ ਆ ਕਿ ਇਹ ਜਿਹੜੀ ਕਾਰ ਹੈਗੀ ਆ ਜਾਲੀ ਆਧਾਰ ਕਾਰਡ ਜਾਂ ਜਾਲੀ ਕਾਗਜ਼ਾਤ ਦਿਖਾ ਕੇ ਜਿਹੜੀ ਹੈਗੀ ਹੈ ਇਸ ਦਾ ਨੰਬਰ ਜਿਹੜਾ ਚੰਡੀਗੜ੍ਹ ਦਾ ਲਿਆ ਗਿਆ ਹੈਗਾ ਔਰ ਇਹ ਕੈਸ਼ ਪੇਮੈਂਟ ਦੇ ਉੱਪਰ ਲਈ ਗਈ ਹੈ। ਇਸ ਦੀ ਵੀ ਸ਼ਿਕਾਇਤ ਜਿਹੜੀ ਹੈਗੀ ਚੰਡੀਗੜ੍ਹ ਪ੍ਰਸ਼ਾਸਨ ਕੋਲ ਜਿਹੜੀ ਪੈਂਡਿੰਗ ਪਈ ਹੈਗੀ। ਆਪਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਢਕੋਲੀ ਥਾਣੇ ਦੀਆਂ ਦਿਖਾ ਰਹੇ ਹਾਂ, ਜਿੱਥੇ ਅਖੌਤੀ ਸਮਾਜ ਸੇਵੀ SUKHDEV CHOUDARY ਨੂੰ ਅਰੈਸਟ ਕੀਤਾ ਗਿਆ ਔਰ ਉਸ ਦੀ ਕਾਰ ਨੂੰ ਜਿਹੜਾ ਜ਼ਬਤ ਕੀਤਾ ਗਿਆ ਹੈਗਾ। ਇਹ ਤਸਵੀਰਾਂ ਤੁਹਾਨੂੰ ਢਕੋਲੀ ਥਾਣੇ ਦੇ ਦਿਖਾ ਰਹੇ ਹਾਂ ਕਿ ਜਿੱਥੇ ਇਹ ਕਾਰ ਜਿਹੜੀ ਖੜੀ, ਫੋਰਚੂਨਰ ਕਾਰ ਖੜੀ ਹੈ। ਇਸ ਕਾਰ ਸੰਬੰਧੀ ਤੁਹਾਨੂੰ ਦੱਸ ਦਈਏ ਕਿ ਇਹ ਕਾਰ ਦਾ ਵੀ ਜਿਹੜਾ ਇਤਿਹਾਸ ਹੈਗਾ ਕਾਫੀ ਜਿਹੜਾ ਵਿਚਾਰਨਯੋਗ ਹੈਗਾ ਕਿ ਇਸ ਕਾਰ ਸੰਬੰਧੀ ਵੀ ਜਿਹੜੀ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਕੋਲ ਇਸ ਦੀ ਸ਼ਿਕਾਇਤ ਦਰਜ ਹੈਗੀ ਆ। ਇਸ ਤੋਂ ਇਲਾਵਾ ਵੀ ਦੋ ਕਾਰਾਂ ਹੋਰ ਹੈਗੀਆਂ SUKHDEV CHOUDARY ਕੋਲ, ਜਿਹੜੀਆਂ ਸਮਾਜ ਸੇਵੀ SUKHDEV CHOUDARY ਅਖੌਤੀ, ਆਪਾਂ ਅਖੌਤੀ ਸਮਝ ਵਰਤਾਂਗੇ, ਸ਼ਬਦ ਇੱਥੇ ਜ਼ਰੂਰ ਵਰਤਾਂਗੇ, ਅਖੌਤੀ ਸਮਾਜ ਸੇਵੀ ਕੋਲ ਅਜਿਹੀਆਂ ਹੋਰ ਕਾਰਾਂ ਹੈਗੀਆਂ ਜਿਸ ਦੀ ਸ਼ਿਕਾਇਤ ਜਿਹੜੀ ਹੈਗੀ ਆ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਕੋਲ ਪੈਂਡਿੰਗ ਪਈ ਹੈਗੀ ਕਿ ਇਹਨਾਂ ਨੂੰ ਜਾਲੀ ਕਾਗਜ਼ਾਤ ਲਗਾ ਕੇ ਜਿਹੜਾ ਨੰਬਰ ਜਿਹੜਾ ਟਰਾਂਸਫਰ ਕਰਾਇਆ ਗਿਆ ਔਰ ਸਾਰੀਆਂ ਕਾਰਾਂ ਜਿਹੜੀਆਂ ਕੈਸ਼ ਪੇਮੈਂਟ ਤੇ ਲਈ ਗਈਆਂ। ਕੈਸ਼ ਕਿੱਥੋਂ ਆਇਆ ਔਰ ਪੇਮੈਂਟ ਕਿੱਥੋਂ ਦਿੱਤੀ ਗਈ, ਇਸ ਸੰਬੰਧੀ ਵੀ ਜਿਹੜੀ ਦਰਖਾਸਤ ਹੈਗੀ ਜਿਹੜੀ ਪੈਂਡਿੰਗ ਹੈ।